ਬਹੁਤ ਬਹੁਤ ਮੌਕੇ ਤੇ ਜਿਹੜਾ ਹੈ ਬਿਜਲੀ ਵਿਭਾਗ ਦੇ ਜਿਹੜੇ ਹੈ ਕਰਮਚਾਰੀ ਪਹੁੰਚ ਚੁੱਕੇ ਹਨ, ਕਿਉਂਕਿ ਇਹ ਜੋ ਗੱਡੀ ਦੇ ਨਾਲ ਹਾਦਸਾ ਹੋਇਆ ਹੈ, ਉਸ ਤੇ ਜਿਹੜਾ ਹੈ ਹੋਰ ਨੁਕਸਾਨ ਨਾ ਹੋਵੇ, ਉਸ ਦੇ ਲਈ ਜਿਹੜਾ ਹੈ ਇਸ ਪਾਸੇ ਬੈਰੀਕੇਡ ਲਗਾ ਕੇ ਲੋਕਾਂ ਨੂੰ ਇਸ ਵਾਸਤੇ ਰੋਕਿਆ ਗਿਆ ਹੈ। ਉੱਥੇ ਹੀ ਜਿਹੜਾ ਹੈ ਦੇਖ ਸਕਦੇ ਹੋ ਕਿ ਕਈ ਖੰਭੇ ਜਿਹੜੇ ਹੈ ਇਸ ਪਾਸੇ ਟੁੱਟ ਚੁੱਕੇ ਹਨ, ਕਿਉਂਕਿ ਵੱਡਾ ਜੋ ਟਰਾਲਾ ਇਸ ਪਾਸੇ ਤੋਂ ਨਿਕਲਿਆ ਸੀ, ਉਹ ਦੇ ਨਾਲ ਜਿਹੜੇ ਹੈ ਖੰਭੇ ਟੁੱਟ ਗਏ। ਤਸਵੀਰਾਂ ਦੇਖ ਰਹੇ ਹੋ ਸ਼੍ਰੀ ਅਨੰਦਪੁਰ ਸਾਹਿਬ ਮੇਨ ਰੋਡ ਦੀਆਂ, ਜਿੱਥੇ ਜਿਹੜਾ ਹੈ ਇਹ ਵੱਡਾ ਜੋ ਟਰੱਕ ਹੈ, ਇਸ ਦੇ ਨਾਲ ਜਿਹੜਾ ਹੈ ਤਾਰਾਂ ਫਸਣ ਦੇ ਕਾਰਨ ਜਿਹੜਾ ਹੈ ਕਈ ਖੰਭੇ ਬਿਜਲੀ ਦੀਆਂ ਤਾਰਾਂ ਦੇ ਜਿਹੜੇ ਹੈ ਟੁੱਟ ਗਏ ਹੈ। ਉਸ ਦੇ ਨਾਲ ਜਿਹੜਾ ਹੈ ਟ੍ਰੈਫਿਕ ਵੀ ਜਿਹੜੀ ਹੈ ਪ੍ਰਭਾਵਿਤ ਹੋ ਰਹੀ ਹੈ। ਦੇਖ ਸਕਦੇ ਹੋ ਕਿ ਇਸ ਪਾਸੇ ਤੋਂ ਜਿਹੜੀ ਹੈ ਇਹ ਵੱਡੀ ਗੱਡੀ ਜੋ ਸੀ, ਉਸ ਪਾਰਕਿੰਗ ਦੇ ਵਿੱਚੋਂ ਜਿਹੜੀ ਕੱਢੀ ਗਈ ਹੈ, ਉਸ ਤੋਂ ਬਾਅਦ ਜਿਹੜਾ ਹੈ ਆ ਜਿਹੜੀ ਬਿਜਲੀ ਦੀਆਂ ਤਾਰਾਂ ਸੀ, ਉਹ ਇਸ ਗੱਡੀ ਦੇ ਵਿੱਚ ਫਸਣ ਦੇ ਕਾਰਨ ਜਿਹੜੀ ਹੈ ਟੁੱਟ ਗਈਆਂ। ਇਸ ਦੇ ਨਾਲ ਹੀ ਜਿਹੜੀ ਹੈ ਕਈ ਇੱਥੇ ਕੇਬਲਾਂ ਵੀ ਸੀ, ਉਹ ਵੀ ਜਿਹੜੀਆਂ ਹੈ ਨੁਕਸਾਨੀਆਂ ਗਈਆਂ ਹੈ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਪਾਸੇ ਇਹ ਗੱਡੀ ਜਿਹੜਾ ਟਰੱਕ ਹੈ, ਇਸ ਨੂੰ ਜਿਹੜੀ ਹੈ ਸਾਈਡ ਤੇ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੀ ਹੈ ਟ੍ਰੈਫਿਕ ਨੂੰ ਜੋ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਦੇਖ ਸਕਦੇ ਆ ਕਿ ਵੱਡੇ ਟਰੱਕ ਦੇ ਨਾਲ ਜੋ ਪਾਰਕਿੰਗ ਦੇ ਵਿੱਚੋਂ ਕੱਢਿਆ ਸੀ, ਉਸ ਦੇ ਨਾਲ ਬਿਜਲੀ ਦੀਆਂ ਜਿਹੜੀਆਂ ਹੈ ਤਾਰਾਂ ਟੁੱਟ ਗਈਆਂ ਹਨ। ਤਾਰਾਂ ਟੁੱਟਣ ਦੇ ਕਾਰਨ ਜਿਹੜਾ ਹੈ ਟ੍ਰੈਫਿਕ ਨੂੰ ਜਿਹੜਾ ਹੈ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਸ ਪਾਸੇ ਤੇ ਜਿਹੜੀ ਬੈਰੀਕੇਡ ਲਗਾ ਕੇ ਟ੍ਰੈਫਿਕ ਬੰਦ ਕਰਨੀ ਪਈ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼੍ਰੀ ਅਨੰਦਪੁਰ ਸਾਹਿਬ ਮੇਨ ਰੋਡ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ। ਇਹ ਬਿਜਲੀ ਦੀਆਂ ਤਾਰਾਂ ਜੋ ਟਰੱਕ ਦੇ ਨਾਲ ਜਿਹੜੀ ਹੈ ਫਸਣ ਦੇ ਕਾਰਨ ਜਿੱਥੇ ਟੁੱਟ ਗਈਆਂ ਹਨ, ਉੱਥੇ ਕਈ ਖੰਭੇ ਵੀ ਜਿਹੜੇ ਹੈ ਇਸ ਪਾਸੇ ਤੋਂ ਵੀ ਅਤੇ ਪਿਛਲੇ ਪਾਸੇ ਤੋਂ ਵੀ ਜਿਹੜੇ ਹੈ ਖੰਭੇ ਟੁੱਟ ਚੁੱਕੇ ਹਨ। ਸੋ ਦੇਖ ਸਕਦੇ ਹੋ ਕਿ ਇਹ ਬਿਜਲੀ ਦੀਆਂ ਤਾਰਾਂ ਟਰੱਕ ਦੇ ਵਿੱਚ ਫਸਣ ਦੇ ਕਾਰਨ ਜਿੱਥੇ ਟੁੱਟ ਗਈਆਂ ਹਨ, ਉੱਥੇ ਹੀ ਕਈ ਜਿਹੜੇ ਖੰਭੇ ਵੀ ਜਿਹੜੇ ਹੈ ਟੁੱਟ ਚੁੱਕੇ ਹੈ। ਕੀ ਹਾਦਸਾ ਹੋਇਆ ਇੱਥੇ ਜੀ?
ਬਸ ਵੀਰ ਜੀ, ਅਸੀਂ ਇੱਧਰ ਕੇਸਗੜ੍ਹ ਸਾਹਿਬ ਤੋਂ ਇੱਧਰੋਂ ਵਾਪਸ ਆ ਰਹੇ ਸੀ ਇੱਧਰ ਘਰ ਵੱਲ ਨੂੰ, ਤੇ ਅਚਾਨਕ ਇੱਥੋਂ ਦੀ ਟਰੱਕ ਨਿਕਲਿਆ ਤੇ ਉਹਦੇ ਉੱਪਰ ਐਂਗਲ ਨਾਲ ਤਾਰਾਂ ਲੱਗ ਗਈਆਂ ਤੇ ਉਹ ਆਪ ਕਰੰਟ ਤੋਂ ਬਚਣ ਦੀ ਮਾਰੇ ਉਹਨੇ ਸਿੱਧਾ ਥੋੜਾ ਖਿੱਚਤਾ ਤੇ ਖੰਭੇ ਖੁੰਬੇ ਦੋ ਚਾਰ ਡਿੱਗ ਗਏ ਤੇ ਲਾਈਟ ਹੋ ਗਈ। ਤੇ ਮੌਕੇ ਤੇ ਹੁਣ ਬਿਜਲੀ ਵਿਭਾਗ ਵਾਲੇ ਆ ਗਏ ਆ ਤੇ ਟ੍ਰੈਫਿਕ ਨੂੰ ਥੋੜਾ ਜਿਹਾ ਜਾਮ ਲੱਗ ਗਿਆ ਤੇ ਉਹਦੇ ਕਰਕੇ ਥੋੜੇ ਜਿਹਾ ਮੈਂ ਕਹਿੰਦਾ ਕਿ ਪੁਲਿਸ ਵਾਲੇ ਆ ਕੇ ਥੋੜੀ ਜਿਹੀ ਇੱਥੇ ਨਾਲ ਮਦਦ ਕਰਨ ਤੇ ਬਿਜਲੀ ਛੇਤੀ ਆਉਣ ਦੀ ਸੰਭਾਵਨਾ ਬਣ ਜਾਏਗੀ। ਹਾਂਜੀ।